ਪੰਜਾਬ ਦੇ ਲੁਧਿਆਣਾ ਸ਼ਹਿਰ ਵਿੱਚ ਗੈਰ ਕਾਨੂੰਨੀ ਦੇਹ ਵਪਾਰ ਖਿਲਾਫ ਬੀਤੇ ਦਿਨ ਹੀ ਸਿਟੀ ਪੁਲਿਸ ਵੱਲੋਂ ਵੱਖ-ਵੱਖ ਹੋਟਲਾਂ 'ਚ ਇਕੱਠਿਆਂ ਛਾਪੇਮਾਰੀ ਮੁਹਿੰਮ ਚਲਾਈ ਗਈ ਹੈ, ਜਿਸ ਦੌਰਾਨ ਕਈ ਸ਼ੱਕੀ ਜੋੜਿਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਇਹ ਕਾਰਵਾਈ ਇਲਾਕੇ ਦੇ ਲੋਕਾਂ ਵੱਲੋਂ ਲਗਾਤਾਰ ਮਿਲ ਰਹੀਆਂ ਸ਼ਿਕਾਇਤਾਂ ਦੇ ਮੱਦੇਨਜ਼ਰ ਕੀਤੀ ਗਈ ਹੈ, ਜਿਸ ਕਰਕੇ ਕਈ ਹੋਟਲਾਂ ਦੇ ਵਿੱਚ ਹੜਕੰਪ ਮਚ ਗਿਆ। ਖਾਸ ਕਰਕੇ ਮਿਨੀ ਰੋਜ਼ ਗਾਰਡਨ ਦੇ ਨੇੜਲੇ ਥਾਣਾ ਡਿਵੀਜ਼ਨਲ ਨੰਬਰ 3 ਦੇ ਅਧੀਨ ਆਉਂਦੇ ਇਲਾਕੇ ਦੇ ਇੱਕ ਹੋਟਲ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਿੱਥੇ ਕਥਿਤ ਤੌਰ ਤੇ ਗੈਰ ਕਾਨੂੰਨੀ ਗਤੀਵਿਧੀਆਂ ਚੱਲ ਰਹੀਆਂ ਸਨ। ਪੁਲਿਸ ਨੇ ਹੋਟਲ ਦੇ ਕਮਰਿਆਂ 'ਚੋਂ ਫੜੇ ਗਏ ਸ਼ੱਕੀ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਹੈ ਤੇ ਹੋਟਲ ਪ੍ਰਬੰਧਕ ਕੋਲ ਵੀ ਇਸ ਸੰਬੰਧੀ ਜਵਾਬ ਤਲਬ ਕੀਤਾ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦੱਸਿਆ ਕਿ ਉਕਤ ਥਾਂ ਬਾਰੇ ਸ਼ਿਕਾਇਤਾਂ ਮਿਲੀਆਂ ਸੀ, ਜਿਸ ਦੇ ਆਧਾਰ ਤੇ ਇਹ ਛਾਪਾ ਮਾਰਿਆ ਗਿਆ। ਮੌਕੇ ਤੋਂ ਹੀ ਕੁਝ ਜੋੜਿਆਂ ਨੂੰ ਹਿਰਾਸਤ ਵਿੱਚ ਲਿਆ ਗਿਆ, ਜਿਨ੍ਹਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਜਲਦੀ ਹੀ ਇਸ ਮਾਮਲੇ ਵਿੱਚ FIR ਦਰਜ ਕੀਤੀ ਜਾਵੇਗੀ, ਜਿਸ ਤੋਂ ਬਾਅਦ ਅਗਲੀ ਕਾਨੂੰਨੀ ਕਾਰਵਾਈ ਜਿਹੜੀ ਕਿ ਕੀਤੀ ਜਾਵੇਗੀ। ਸੂਤਰਾਂ ਦੇ ਅਨੁਸਾਰ ਜ਼ਿਲ੍ਹੇ ਵਿੱਚ ਪੁਲਿਸ ਦੀਆਂ ਕਈ ਟੀਮਾਂ ਵੱਖ-ਵੱਖ ਹੋਟਲਾਂ ਵਿੱਚ ਛਾਪੇਮਾਰੀ ਕਰ ਰਹੀਆਂ ਨੇ ਤਾਂ ਜੋ ਗੈਰ ਕਾਨੂੰਨੀ ਗਤੀਵਿਧੀਆਂ ਤੇ ਰੋਕ ਲਗਾਈ ਜਾ ਸਕੇ। ਇਹ ਕਾਰਵਾਈ ਇਲਾਕਾ ਵਾਸੀਆਂ ਵਿੱਚ ਪੁਲਿਸ ਪ੍ਰਤੀ ਭਰੋਸੇ ਨੂੰ ਵਧਾਉਣ ਵਿੱਚ ਸਾਬਿਤ ਹੋਈ ਹੈ ਅਤੇ ਆਲੇ ਦੁਆਲੇ ਦੇ ਹੋਰ ਹੋਟਲ ਚਾਲਕ ਵਾਲਿਆਂ ਨੂੰ ਵੀ ਚੌਕਸ ਕਰ ਦਿੱਤਾ ਹੈ।
ਰਾਤ ਸਾਡੇ ਇੰਸਪੈਕਟਰ ਸਾਹਿਬ, SHO ਸਾਹਿਬ ਸਰਦਾਰ ਬਿਕਰਮਜੀਤ ਸਿੰਘ ਸਮੇਤ ਪੁਲਿਸ ਪਾਰਟੀ ਦੇ ਗਸ਼ਤ ਦੇ ਸੰਬੰਧ ਭਾਰਤ ਨਗਰ ਚੌਂਕ ਮੌਜੂਦ ਸੀ, ਤਾਂ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਸਿਕਸ ਸਪਾ ਸੈਂਟਰ ਦੇ ਜਿਹੜਾ ਮਾਲਕ ਗੌਰਵ ਵਾਸੀ Amritsar, ਇਹ ਆਪਣੇ ਜਿਸਮ ਫਰੋਸ਼ੀ ਦਾ ਧੰਦਾ ਕਰਾ ਰਿਹਾ। ਦੋ ਇਹਦੇ ਸੈਂਟਰ ਆ ਜੀ, ਇੱਕ ਤਾਂ ਮੰਤਰਾ ਸਪਾ ਸੈਂਟਰ ਹੈ, ਇੱਕ ਸਿਕਸ ਸਪਾ ਸੈਂਟਰ ਹੈ। ਤੇ SHO ਸਾਹਿਬ ਨੇ ਸਮੇਤ ਆਪਣੇ ਸਾਥੀਆਂ ਦੇ ਰੇਡ ਕੀਤਾ, ਜਿਹਦੇ ਵਿੱਚ ਚਾਰ ਲੜਕੀਆਂ ਤੇ ਇੱਕ ਲੜਕਾ ਗ੍ਰਿਫਤਾਰ ਕੀਤੇ ਰਾਤ ਦੇ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਣਾ। ਤੇ ਜਿਹੜੇ ਮਾਲਕ ਹੈ ਇਹਨਾਂ ਦੋਨਾਂ ਸੈਂਟਰਾਂ ਦਾ, ਗੌਰਵ ਹੈਗਾ, ਉਹ Amritsar, ਉਹ ਫਰਾਰ ਹੈ।
ਤੇ ਦੋਨੋਂ ਇੱਕੋ ਹੀ ਬੰਦੇ ਨੇ ਸਪਾ ਸੈਂਟਰ ਦੋਨੋਂ?
ਸਪਾ ਸੈਂਟਰ ਦੇ ਜਿਹੜੇ ਦੋ ਆ, ਦੋਨਾਂ ਦਾ ਮਾਲਕ ਇੱਕ ਹੀ ਹੈ ਜੀ। ਇਹ ਗੌਰਵ ਜਿਹੜਾ Amritsar ਦਾ ਰਹਿਣ ਵਾਲਾ, ਇਹ ਨਹੀਂ ਮਿਲਿਆ, ਇਹ ਫਰਾਰ ਹੈ।
ਕਿਹੜੀ ਕਿਹੜੀ ਜਗ੍ਹਾ ਨੇ ਦੋਨੋਂ ਸਪਾ ਸੈਂਟਰ?
ਇਹ ਇੱਕ ਤਾਂ ਹੈਗਾ ਜੀ ਆਪਣੇ ਮੰਤਰਾ ਸਪਾ ਸੈਂਟਰ PAU gate number 2 ਦੇ ਨੇੜੇ ਆ, ਤੇ ਜਿਹੜਾ ਸਿਕਸ ਸਪਾ ਸੈਂਟਰ ਹੈ, ਇਹ ਇੱਥੇ ਆਰਤੀ ਚੌਂਕ ਦੇ ਨੇੜੇ ਹੈ। ਇੱਥੇ ਮਤਲਬ ਧੰਦਾ ਕਰਦੇ ਸੀ ਗਲਤ, ਜੋ ਕਾਬੂ ਕੀਤੇ ਗਏ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ?
ਬਸ ਇਹਦੇ ਖਿਲਾਫ, ਇਹਨਾਂ ਦੇ ਖਿਲਾਫ ਇਹੀ ਜੀ 345 ਮੋਰਲ ਟ੍ਰੈਫਿਕ ਐਕਟ ਆ ਜਿਹੜਾ, ਉਹਦੇ ਖਿਲਾਫ ਕਾਰਵਾਈ ਅਮਲ ਚ ਲਿਆਂਦੀ ਗਈ ਹੈ ਤੇ ਇਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਜਾਵੇਗਾ। ਅੱਗੇ ਜੋ ਫਰਦਰ ਇਨਵੈਸਟੀਗੇਸ਼ਨ ਹੋਵੇਗੀ, ਉਹ ਦੇਖੀ ਜਾਏਗੀ।
ਸਰ, ਕੋਈ ਮੈਸੇਜ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਨੇ, ਮਤਲਬ ਕਿ ਸਪਾ ਸੈਂਟਰ ਦੀ ਆੜ ਦੇ ਵਿੱਚ?
ਮੈਸੇਜ ਇਹੀ ਹੈ ਜੀ, ਪੁਲਿਸ ਵੱਲੋਂ ਇਹਨਾਂ ਜਿਹੜੇ ਸਪਾ ਸੈਂਟਰਾਂ ਦੇ ਸਖਤੀ ਨਾਲ ਨਜ਼ਰ ਰੱਖੀ ਜਾ ਰਹੀ ਹੈ ਤੇ ਕਾਰਵਾਈ ਕੀਤੀ ਜਾ ਰਹੀ ਹੈ। ਜੋ ਵੀ ਗਲਤ ਕੰਮ ਕਰਦੇ ਆ, ਲੜਕੀਆਂ ਦੇ ਜਿਸਮ ਫਰੋਸ਼ੀ ਦਾ ਧੰਦਾ ਕਰਵਾ ਰਹੇ ਆ, ਉਹਨਾਂ ਦੇ ਖਿਲਾਫ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਬੜੇ ਸਖਤ ਆ ਤੇ ਉਹ ਸਖਤ ਉਹਨਾਂ ਦੇ ਆਦੇਸ਼ ਆ ਵੀ ਇਹੋ ਜਿਹਾ ਗਲਤ ਕੰਮ, ਜਿਹੜਾ ਗੈਰ ਕਾਨੂੰਨੀ ਕੰਮ ਕੋਈ ਵੀ ਜਿਹੜਾ ਕਰਦਾ, ਉਹਦੇ ਖਿਲਾਫ ਸਖਤੀ ਕੀਤੀ ਜਾਵੇ।
ਸਰ, ਟੋਟਲ ਪੰਜ ਜਣੇ ਹੀ ਗ੍ਰਿਫਤਾਰ ਹੋਏ?
ਹਾਂਜੀ।
ਇਹਦੇ ਵਿੱਚ ਲੜਕੀਆਂ ਕੁਝ ਵਿਆਹੁਤੀਆਂ ਵੀ ਹੈਗੀਆਂ, ਵਿਆਹੀਆਂ ਹੋਈਆਂ ਵੀ ਜਾਂ ਕੁਆਰੀਆਂ?
ਹਾਂ, ਕੁਝ ਲੜਕੀਆਂ ਵਿਆਹੀਆਂ ਵੀ ਹੈ ਜੀ, ਕੁਝ ਅਨਮੈਰਿਡ ਹੈ, ਕੁਝ ਵਿਆਹੀਆਂ ਇਸ ਤਰ੍ਹਾਂ।
ਜੀ, ਕੀ ਕਹਿਣਾ ਚਾਹੋਗੇ, ਕੀ ਚੇਤਾਵਨੀ ਹੈ ਤੁਹਾਡੀ ਜਿਹੜੇ ਲੋਕ ਇਹ ਕੰਮ ਕਰਦੇ?
ਚੇਤਾਵਨੀ ਇਹੀ ਹੈ ਜੀ ਬਸ ਕਿ ਜਿਹੜਾ ਵੀ ਕੋਈ ਵੀ ਇਹ ਗਲਤ ਕੰਮ, ਜਿਹੜੇ ਸਪਾ ਸੈਂਟਰ ਦੀ ਆੜ ਦੇ ਵਿੱਚ ਕੋਈ ਗਲਤ ਕੰਮ ਨਾ ਕਰਵਾਉਣ, ਸਮਾਜ ਨੂੰ ਗਲਤ ਪਾਸੇ ਨਾ ਲੈ ਕੇ ਜਾਣ ਤੇ ਸਹੀ ਆਪਣਾ ਜਿਹੜਾ ਕੰਮ ਹੈ ਉਹਨਾਂ ਦਾ ਜਿਹੜਾ ਹੈਗਾ ਉਹ ਕੰਮ ਕਰਨ।